ਨਹੀਂ ਵਾਹੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਅੱਜ ਸਾਡੇ ਕੋਲ ਆਏ ਆ ਪੰਥ ਤੇ ਦਲਜੀਤ। ਤੇ ਦਲਜੀਤ ਨੇ ਫੋਨ ਲੈਣਾ ਸੀਗਾ ਤੇ ਪਹਿਲਾਂ ਆਪਾਂ ਗਏ ਗੁਰਦਾਸਪੁਰ ਤੇ ਉੱਥੋਂ ਲਿਆ ਦਲਜੀਤ ਦਾ ਫੋਨ ਤੇ ਫੇਰ ਅਸੀਂ ਆ ਗਏ ਘਰ। ਤੇ ਘਰ ਆ ਕੇ ਫਿਰ ਥੱਕ ਗਏ ਸੀ ਕਾਫੀ, ਹਨੇਰਾ ਹੋ ਗਿਆ ਸੀਗਾ ਤੇ ਸਾਡੇ ਕੋਲ ਵਲੌਗ ਨਹੀਂ ਬਣਿਆ। ਤੇ ਹੁਣ ਅਸੀਂ ਡਏ ਤਿਆਰੀ ਕਰਨ, ਆਪਾਂ ਜਾਣਾ ਵਰਿਆ ਵੀਡੀਓ ਬਣਾਉਣ ਤੇ ਦਲਜੀਤ ਹੁਣਾਂ ਨੂੰ ਛੱਡਣਾ ਵਾ ਪਿੰਡ। ਤੇ ਹੁਣ ਵੇਖੋ ਪੰਥ ਡਿਆ ਮੇਰੇ ਕੋਲ ਜੂੜਾ ਕਰਾਉਣ। ਕਿਉਂ ਪੰਥ, ਠੀਕ ਆ?
ਹਾਂ।
ਠੀਕ ਆ। ਤੇ ਹੈਲੋ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਪੰਥ ਦਾ ਕਰਾਂਗੇ ਜੂੜਾ।
ਇਹਦੀ ਹੋਊਗੀ ਹੁਣ ਜੂੜੀ।
ਇਹਦੀ ਹੋਊਗੀ ਜੂੜੀ। ਇਹਦਾ ਆਪਣੀ ਭੂਈ ਨਾਲ ਬੜਾ ਪਿਆਰ ਵਾ, ਹੈਨਾ?
ਇਹ ਤੇ ਗੱਲ ਹੈਗੀ। ਇਹ ਕਰਦਾ ਬੜਾ ਜੀਵਨ ਤੁਹਾਡੇ ਨਾਲ।
ਹੈਂ ਪੰਥ? ਹੈਂ, ਬਹੁਤ ਪਿਆਰ ਕਰਦਾ ਵਾ।
ਪੰਥ ਜਾਣਾ ਕੈਨੇਡਾ?
ਜਾਣਾ ਮੈਂ।
ਭੂਈ ਕੋ ਨਹੀਂ ਰਹਿਣਾ?
ਲੈ ਮੁੱਕਰ ਗਿਆ।
ਭੂਈ ਕੋ?
ਭੂਈ ਕੋ ਰਹਿਣਾ ਵਾ?
ਭੂਈ ਕੋ ਰਹਿਣਾ?
ਹੁਣੇ ਕਹਿੰਦਾ ਸੀ ਮੈਂ ਰਹਿਣਾ ਵਾ।
ਸਵੇਰੇ ਤੇ ਕਹਿ ਡਿਆ, ਕਹਿੰਦਾ ਭੂਈ ਮਜ਼ੇ ਬੜੇ ਆਉਂਦੇ ਇੱਥੇ ਤੇ।
ਇੱਥੇ ਤੇ ਭੂਈ ਮੇਰਾ ਦਿਲ ਬੜਾ ਲੱਗਾ ਵਾ, ਭੂਈ ਮੈਂ ਲੈਣਾ ਵਾ।
ਹੁਣੇ ਮੁੱਕਰ ਗਿਆ 2 ਮਿੰਟ ਦੀ ਛੇ ਚ।
ਸਵੇਰੇ ਕਹਿੰਦਾ ਛੇਤੀ ਮੈਂ ਜਾਣਾ, ਕਹਿੰਦਾ ਨਾ।
ਮੈਂ ਨਹੀਂ ਜਾਣਾ।
ਮੈਂ ਨਹੀਂ ਜਾਣਾ।
ਹਾਂ, ਸਨੀ ਕਹਿੰਦੀ ਜਾਣਾ। ਮੈਂ ਭੂਈ ਤੇਰੇ ਕੋਲ ਲੈਣਾ ਵਾ।
ਮੈਨੂੰ ਕਹਿਣ ਡਿਆ ਫੁੱਫੂ, ਤੁਹਾਡੇ ਪਿੰਡ ਨਾ ਨਿਆਣੇ ਖੇਡਦੇ ਆ।
ਹਾਂ।
ਆਹੋ।
ਤੈਨੂੰ ਵਧੀਆ ਲੱਗਾ ਨਾ? ਲੈ ਪੁੱਤ, ਖਲੋ ਜਾ।
ਰਿੰਕੂ ਨੇ ਮਾੜਾ ਜਿਹਾ ਲੱਗਿਆ ਕੀਤਾ, ਚੀਕਾਂ ਮਾਰਨ ਲੱਗ ਪਿਆ।
ਹਾਂ। ਉਹਦੇ ਵੇਖ ਕੇ।
ਜਾਂਦਾ ਨਹੀਂ ਕਿਸੇ ਕੋ ਵੀ।
ਹਾਂਜੀ।
ਪਰਾਂਦੀ ਦਲਜੀਤ ਪਿੱਛੇ ਪਾਉਣੀ ਕਿ ਅੱਗੇ?
ਜਾਂਦਾ ਨਹੀਂ ਕਿਸੇ ਕੋ।
ਇਹ ਸਾਡੇ ਕੋਈ ਆਉਂਦਾ, ਹੋਰ ਨਹੀਂ ਕਿਸੇ ਕੋਲ ਜਾਂਦਾ ਤੇ ਨਾ ਹੋਰ ਕਿਸੇ ਲਾਗੇ ਖਲੋਂਦਾ ਹੀ ਹੈ।
ਪਿੱਛੇ ਕਿ ਪਿੱਛੇ? ਪਿੱਛੇ ਪਾਉਣੀ ਹੈ ਨਾ?
ਆ ਲੈ।
ਨਹੀਂ, ਅਜੇ ਨਹੀਂ ਪਾਉਣੀ, ਅੱਗੇ ਕਰਕੇ ਪਾਉਣੇ ਆ। ਮੈਂ ਬੜੀ ਚਿਰ ਬਾਅਦ ਲੱਗੀ ਆ ਜੂੜਾ ਕਰਨ। ਪਹਿਲਾਂ ਜਦੋਂ ਸਾਇਰਸ ਹੁਣੀ ਨਿੱਕੇ ਨਿੱਕੇ ਹੁੰਦੇ ਹੁੰਦੇ ਹੁਣੀ, ਉਹਨਾਂ ਦਾ ਜੂੜਾ ਮੈਂ ਕਰਦੀ ਹੁੰਦੀ ਸੀ। ਹੁਣ ਮੈਨੂੰ ਉਹ ਵੱਡੇ ਹੋ ਗਏ ਆ ਤੇ ਆਪੇ ਕਰ ਲੈਂਦੇ ਆ, ਤੇ ਹੁਣ ਮੈਨੂੰ ਚੇਤਾ ਚੁੱਤਾ ਭੁੱਲ ਗਿਆ। ਅੱਜ ਪੰਥ ਦਾ ਕਰਕੇ ਵੇਖਦੀ ਆ ਭਲਾ ਵੀ ਹੁੰਦਾ ਵਧੀਆ ਮੇਰੇ ਕੋਲ। ਦਲਜੀਤ, ਇੱਥੇ ਕਿ ਪਾਉਣੀ ਆ?
ਸੱਸ ਆ ਜਾ।
ਹੋਰ ਭਾਈ ਗੁੰਦ ਲੋ ਥੋੜੀ।
ਹੋਰ ਗੁੰਦ ਲਾ। ਅੱਛਾ, ਠੀਕ ਆ। ਹੋਰ ਸੁਣਾ ਦਲਜੀਤ ਤੂੰ?
ਬਸ ਵਧੀਆ।
ਫੋਨ ਤੇ ਵਿਖਾਓ ਆਪਣਾ।
ਆਪਣਾ ਫੋਨ ਵਿਖਾ ਜਿਹੜਾ ਫੋਨ ਲੈ ਕੇ ਆਈ।
ਫੋਨ ਆਇਆ।
ਆਈ ਡੱਬਾ।
ਹਾਂ।
ਆਹ ਫੋਨ ਆ। ਇਹ ਸੈਮਸੰਗ ਦੇ ਜਿਹੜੇ ਨਵੇਂ ਆਏ ਆ।
ਆਹ ਫੋਨ ਲਿਆ ਸਾਡੀ ਦਲਜੀਤ ਨੇ।
ਸਿੱਧਾ ਕਰਕੇ, ਸਿੱਧਾ ਕਰਨਾ ਉਹਨੂੰ ਡੱਬੇ ਨੂੰ।
ਕਵਰ ਲਾ ਕੇ ਵਿਖਾਉਣਾ।
ਇਹਨੂੰ ਡੱਬੇ ਨੂੰ ਰਹਿਣ ਦੇ ਭਾਵੇਂ।
ਇਹ
ਆਹ ਫੋਨ ਵਿਖਾਓ।
ਆਹ ਫੋਨ ਆ।
ਕਮੈਂਟ ਕਰਕੇ ਦੱਸਿਓ ਸਾਰੇ ਜਣੇ ਕਿੱਦਾਂ ਦਾ ਫੋਨ ਆ ਦਲਜੀਤ ਦਾ।
ਇਹ ਆ ਵੀ ਵਧੀਆ ਵਾ, ਹਨਾ?
ਹਾਂ, ਫੋਨ ਬਹੁਤ ਵਧੀਆ ਵਾ।
ਲੈਣੀ ਚੀਜ਼ ਤੇ ਚੰਗੀ ਲਓ, ਨਹੀਂ ਤੇ ਮਾੜੀ ਦਾ ਫਾਇਦਾ ਕੋਈ ਨਹੀਂ।
ਇਹ ਮੇਰੇ ਭਰਾ ਨੇ ਗਿਫਟ ਕੀਤਾ ਮੈਨੂੰ।
ਹਾਂ, ਇਹ ਦਲਜੀਤ ਦੇ ਭਰਾ ਨੇ ਗਿਫਟ ਕੀਤਾ ਵਾ।
ਵਾਕਿਆ ਹੀ ਸਹੀ ਗੱਲ ਜੇ ਨਾਲੇ।
ਉਹ
ਇਹਨਾਂ ਦੇ ਬ੍ਰਦਰ ਰਹਿੰਦੇ ਆ ਕੈਨੇਡਾ।
ਤੇ ਉਹਨਾਂ ਨੇ ਪੈਸੇ ਭੇਜੇ, ਪੈਸੇ ਹੈ ਦਲਜੀਤ?
ਹਾਂਜੀ ਹਾਂਜੀ।
ਹਾਂ, ਪੈਸੇ ਭੇਜੇ।
ਹਾਂ।
ਆ ਦਲਜੀਤ ਦਾ ਪਹਿਲਾ ਫੋਨ ਵਾ, ਆ ਦਲਜੀਤ ਦਾ ਪਹਿਲਾ ਫੋਨ, ਇਹਨੂੰ ਬੇਕਾਰ ਕਰਕੇ ਸੁੱਟਤਾ ਉਹਨੇ।
ਜੇ ਕਿਸੇ ਨੇ ਲੈਣਾ ਹੋਏ ਤਾਂ ਮੈਸੇਜ ਕਰਕੇ ਦੱਸਿਓ।
ਇਹਨੇ ਲੈਣਾ ਵਾ।
ਹਾਂਜੀ ਹਾਂਜੀ। ਇਹ ਆ ਜੀ।
ਤੇ ਸਾਡਾ ਵੀ ਬੜਾ ਮਨ ਲੱਗਾ ਵਾ ਕੱਲ ਦਾ।
ਨਹੀਂ, ਕੋਈ ਗੱਲ ਨਹੀਂ ਤੇ।
ਤੇ ਹੁਣ ਅਸੀਂ ਜਾਣਾ ਸੀ ਵੀਡੀਓ ਬਣਾਉਣ, ਤੇ ਹੁਣ ਇਹ ਵੀ ਤਿਆਰ ਹੋ ਗਿਆ ਵੀ ਸਾਨੂੰ ਵੀ ਨਾਲ ਲੈ ਜਾਓ ਤੇ ਸਾਨੂੰ ਛੱਡ ਜਿਓ।
ਰਹਿ ਜਾਣਾ ਭਾਈ ਮਲਵੀਰ ਹੋਣਾ ਵੀ ਉੱਥੇ।
ਹਾਂਜੀ, ਪੰਥ ਜਾਣਾ ਕੋਈ ਦੇ ਨਾਲ ਉੱਥੇ ਵੀਡੀਓ ਬਣਾਉਣ ਜਾਵਾਂਗੇ?
ਹਾਂਜੀ। ਜਾਊਂਗਾ। ਹੈਂ?
ਨਹੀਂ, ਇੱਥੇ ਰੱਖਣਾ ਆਪਾਂ।
ਨਹੀਂ ਨਹੀਂ।
ਤੂੰ ਰਹਿਣਾ ਸਾਇਰਸ ਹੋਣਾ ਉਹਦੇ ਹੋਣਾ ਕੋ ਰਹਿਣਾ ਤੂੰ?
ਨਹੀਂ।
ਹਾਂ,
ਮੈਂ ਜਾਣਾ।
ਕਿੱਥੇ ਜਾਣਾ ਹੈ?
ਜਾਣਾ ਵਾ।
ਨੰਨੀ ਕੋ ਜਾਣਾ ਵਾ?
ਤਾਂ ਨੂੰ ਕਰ, ਤਾਂ
ਨਹੀਂ।
ਹੈਂ?
ਹਾਂ,
ਭੂਈ ਨਾਲ ਜਾਣਾ ਵੀਡੀਓ ਬਣਾਉਣਾ ਹੈ?
ਤਾਂ ਨੂੰ ਕਰ।
ਜਾਊਂਗਾ।
ਚੱਲ ਠੀਕ ਹੈ, ਚੱਲ ਫਿਰ ਜਾਊਗਾ, ਆਪੇ ਜਾਊਗਾ ਕਿ ਨਹੀਂ ਜਾਊਗਾ?
ਦਾਊਗਾ ਦਾਊਗਾ, ਭੂਈ ਨਾਲ ਤਾਂ ਪਿਆਰ ਵਿਚਾਰੇ ਪੁੱਤ ਦਾ।
ਹੈਂ?
ਓਏ
ਦਾਊਗਾ, ਭੂਈ ਦੇ ਨਾਲ ਦਾਊਗਾ।
ਦਲਜੀਤ ਦੀ ਕੇਸ ਕੀ ਕਿੱਥੇ ਆ?
ਇੱਧਰ ਵੇ।
ਆਹ ਵੇਖੋ ਭਾਜੀ।
ਆ ਤੇ ਸਾਡਾ ਮੰਗਣੂ ਨਿੱਕਾ ਜਿਹਾ।
ਜਾ। ਇਹ ਸਾਡਾ ਪੰਥ ਇਹ ਨਿਗਾਹ ਜਾ ਥੋੜਾ ਠੀਕ ਨਿਗਾ ਕੱਲ ਦਾ।
ਇਹ ਸਾਡਾ ਪੰਥ ਵੀਰ। ਹਾਂ,
ਗਲਾ ਖਰਾਬ ਉਹਦਾ।
ਹਾਂ।
ਕਿੰਡਰ ਜੋਏ ਲੈਣਾ? ਹੂੰ, ਲੈਣਾ? ਹੋਰ ਕੀ ਲੈਣਾ?
ਕਿਆ ਪੂਰੀ ਰਾਤ ਠੰਡਾ ਪੀਣਾ ਹੀ ਹੋ।
ਠੰਡਾ ਪੀਣਾ? ਅੱਛਾ, ਹੋਰ ਕੀ ਲੈਣਾ?
ਗਲੇ 'ਚੋਂ ਆਵਾਜ਼ ਨਿਕਲ ਨਹੀਂ ਡਈ, ਠੰਡਾ ਪੀਣਾ ਇਹਨੇ।
ਠੰਡਾ ਪੀਣਾ।
ਫਿਰ ਕੀ, ਕੋਈ ਗੱਲ ਨਹੀਂ, ਠੰਡੇ ਦਾ ਕੋਈ ਚੱਕਰ ਨਹੀਂ।
ਲਓ ਜੀ, ਮੇਰਾ ਜੂੜਾ ਹੋ ਚੱਲਿਆ ਜੇ ਕਾਮਯਾਬ।
ਹਾਂਜੀ।
ਹੂੰ।
ਇਹਦਾ ਮਤਲਬ ਵੀ ਅਜੇ ਵੀ ਮੈਂ ਹਨਾ
ਜੀਵਨ ਫਿਰ ਵੀ ਤਰੀਕਾ ਹੈਗਾ ਹੀ ਤੈਨੂੰ ਹੈ।
ਤਰੀਕਾ ਹੈਗਾ, ਵੇਖ ਲਓ ਫਿਰ ਮੈਂ
ਇਹ ਚੱਲ ਜੀ।
ਕੀਤਾ ਤੇ ਬੜੇ ਚਿਰ ਦਾ ਵਾ।
ਹੈਂ?
ਲੁਕ ਜੋ ਪੁੱਤ, ਲੁਕ ਜੋ। ਇੱਕ ਮਿੰਟ ਪੰਥ ਵੀਰ, ਇੱਕ ਮਿੰਟ, ਮੈਨੂੰ ਜੂੜਾ ਕਰ ਲਾਂ ਦੋ, ਫਿਰ ਸਹੀ ਨਹੀਂ ਹੋਣਾ।
ਹਾਂ ਹਾਂ।
ਇਹ ਆ ਜੇ ਸਾਡੇ ਪੰਥ ਵੀਰ ਦੀ ਜੂੜੀ, ਵੇਖਿਓ ਸਾਰੇ ਜਾਣੇ ਕਿੱਦਾਂ ਦਾ ਲੱਗਾ ਇਹਦਾ ਜੂੜਾ।
ਅਸੀਂ ਵੀ ਸਵੇਰ ਦੇ ਬਾਹਰ ਹੀ ਗਏ ਸੀ ਤੇ ਪਨੀਰੀ ਬੀਜੀ ਅੱਜ।
ਓਏ
ਇਹ ਮੇਰਾ ਛੋਟਾ ਜਿਹਾ ਪੰਥ ਵੀਰ।
ਲੁੱਕਦਾ ਕਾਹਤੋਂ ਆ?
ਇੱਧਰ ਇੱਧਰ ਤਾਂ ਮੂੰਹ ਕਰ, ਤਾਂ ਮੂੰਹ ਇੱਧਰ ਆਏ
ਇੱਧਰ ਤੇ ਵੇਖ।
ਸ਼ਰਮ ਬੜੀ ਆਉਂਦੀ।
ਆਏ।
ਤੇ ਸਾਰੇ ਜਾਣੇ ਪੁੱਛਦੇ ਆ ਨਾ ਵੀ ਪੰਥ ਤੁਹਾਡਾ ਕੀ ਲੱਗਦਾ? ਪੰਥ ਮੇਰਾ ਭਤੀਜਾ ਵਾ। ਹੈ ਪੰਥ? ਮੈਂ ਪੰਥ ਦੀ ਭੂਈ ਆ ਤੇ ਦਲਜੀਤ ਮੇਰੀ ਭਰਜਾਈ ਆ, ਹੈਨਾ? ਪਰ ਭੈਣਾਂ ਵਰਗੀ ਭਰਜਾਈ ਆ, ਭੈਣਾਂ ਵਰਗੀ, ਭੈਣਾਂ ਤੋਂ ਵੀ ਵੱਧ ਪਿਆਰ ਕਰਦੀ ਆ ਮੇਰੇ ਨਾਲ, ਹਨਾ ਦਲਜੀਤ?
ਹਾਂ ਠੀਕ। ਨਹੀਂ ਸਹੀ ਗੱਲ, ਅਸੀਂ ਤਾਂ ਕਦੇ ਸਮਝੀ ਨਹੀਂ
ਹਾਂਜੀ ਹਾਂਜੀ, ਇਹ ਤੇ ਹੈਗਾ।
ਹਾਂ, ਤੇ ਪਰਮਾਤਮਾ ਕਰੇ ਸਾਡਾ ਪਿਆਰ ਇਦਾਂ ਹੀ ਬਣਿਆ ਰਹੇ ਸਾਰੀ ਉਮਰ,
ਦੂਜੀ ਗੱਲ ਕੋਈ ਤੇ।
ਸਹੀ ਗੱਲ ਆ।
ਹਾਂ ਹਾਂ।
ਠੀਕ ਹੈ ਨਾ?
ਹਾਂ।
ਹਾਂ, ਤੇ ਚਲੀਏ ਫਿਰ
ਚਲੋ ਜੀ।
ਚਲੋ ਚਲੋ, ਡੀਕਨ ਹੋਣੇ ਉਹ ਵੀ।
ਪੰਥ, ਚਲੀਏ ਪੰਥ, ਚਲੀਏ।
ਹੈਂ?
ਇੱਥੇ ਬੰਦਾ ਲਿਆਓ ਮਾਨਪੁਰ।
ਹਨੂੰਮਾਨਪੁਰ ਵਾਲੇ ਡੀਕਨ ਹੋਣੇ।
ਮੈਂ ਕਿਹਾ ਨਾਲੇ ਗੱਲ ਇੱਕ ਹੋਰ ਆ, ਅਸੀਂ ਪਨੀਰੀ ਵੀ ਬੀਜਤੀ ਆ। ਸਵੇਰ ਦਾ ਮੈਂ ਉੱਥੇ ਗਿਆ ਸੀ, ਹੁਣੇ ਜਾ ਕੇ ਤਿਆਰ ਹੋ ਕੇ ਹੁਣ ਚੱਲੇ ਉਧਰ ਨੂੰ।
ਹਾਂ, ਤੇ ਪਨੀਰੀ ਦਾ ਕੰਮ ਹੀ ਹੋ ਗਿਆ ਵਾ
ਚਲੋ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਚੱਲੇ ਵੀਡੀਓ ਬਣਾਉਣ।
ਬਿਲਕੁਲ ਜੀ ਬਿਲਕੁਲ।
ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਆ ਫੇਰ ਸਾਰਿਆਂ ਨੂੰ, ਹਨਾ?
ਤਾਂ ਹਾਂ ਠੀਕ ਹੈ ਜੀ।
ਹੁਣ ਸਾਰੇ ਜਣੇ ਚੱਲੇ ਆ ਵਰਿਆਂ, ਤੇ ਪਹਿਲਾਂ ਛੱਡਣਾ ਤੁਗਲਵਾਲ ਦਲਜੀਤ ਤੇ ਪੰਥ ਨੂੰ। ਤੇ ਇੱਧਰ ਵੇਖੋ ਮੇਰੀਆਂ ਡਿੱਗੀਆਂ, ਇਹ ਸਾਰੀਆਂ ਡਿੱਗੀਆਂ ਆਉਂਦੀਆਂ ਤੁਗਲਵਾਲ ਤੋਂ।
ਰਾਸ਼ਨ ਪੈ ਕੇ।
ਇਹ ਮੇਰੀ ਭਾਬੀ ਜਦੋਂ ਮੈਂ ਆਉਂਦੀ ਆ ਨਾ, ਮੈਨੂੰ ਕੁਛ ਨਾ ਕੁਛ ਬਣਾ ਕੇ ਵਿੱਚ ਪਾ ਕੇ ਟਿਫਨ ਮੇਰਾ ਤਿਆਰ ਕਰਕੇ ਤੇ ਫਿਰ ਭੇਜਦੀ ਆ।
ਨਹੀਂ, ਇਹ ਤੇ ਗੱਲ ਹੈਗੀ।
ਇੰਨੀ ਚੰਗੀ ਭਾਬੀ ਹੈਗੀ ਕਿਸੇ ਦੀ? ਸਾਰੇ ਜਣੇ ਕਮੈਂਟ ਕਰਕੇ ਦੱਸਿਓ।
ਨਹੀਂ, ਇਹ ਵਾਕਿਆ ਮੰਨਣ ਵਾਲੀ ਗੱਲ ਵਾ।
ਸਹੀ ਗੱਲ ਆ ਨਾ?
ਸਾਨੂੰ ਰਾਤ ਦੀ ਰੋਟੀ ਦੀ ਪਰਵਾਹ ਨਹੀਂ ਹੁੰਦੀ।
ਹਾਂ, ਜਦੋਂ ਸਾਨੂੰ, ਹਾਂ, ਆਹ ਸਾਡਾ ਨਿੱਕਾ ਜਿਹਾ ਪੰਥ।
ਆ ਇੱਕ ਬਾਏ ਬਾਏ ਕਰ ਦੇ, ਬਾਏ ਬਾਏ ਕਰ ਦੇ।
ਤੇ ਜਦੋਂ ਸਾਨੂੰ ਹਨੇਰਾ ਹੋ ਜਾਂਦਾ ਵਾ ਨਾ ਥੋੜਾ ਜਿਹਾ, ਫਿਰ ਇਹਨੂੰ ਇਹ ਹੁੰਦਾ ਵਾ ਵੀ ਜਾ ਕੇ ਦੀਦੀ ਵਿਚਾਰੀ ਕਿੱਥੇ ਪਕਾਊਗੀ।
ਹਾਂ,
ਫਿਰ ਮੈਨੂੰ ਰੋਟੀ ਪਕਾ ਕੇ ਪਾ ਕੇ ਤੇ ਫਿਰ ਤੋਰਦੀ ਆ। ਤੇ ਰੱਬ ਕਰੇ ਸਾਰਿਆਂ ਨੂੰ ਇਹੋ ਜਿਹੀਆਂ ਭਰਜਾਈਆਂ ਮਿਲਣ।
ਸਹੀ ਗੱਲ ਹੈ ਜੀ, ਇਹ ਵਾਕਿਆ ਮੰਨਣ ਵਾਲੀ ਗੱਲ।
ਆ ਵੇਖ ਲਓ ਡਿੱਗੀਆਂ ਸਬੂਤ ਜੇ ਮੇਰੇ ਹੱਥ ਵਿੱਚ। ਤੇ ਆਪਾਂ ਹੁਣ ਚੱਲੇ ਆ ਤੇ ਆਓ।
ਚੌਲ ਲਫਾਫੇ ਚ ਪਾ ਲਈਦੇ ਆ।
ਫੁਲਕੇ, ਚੌਲ, ਸਾਰਾ ਕੁਝ ਬਣਾ ਕੇ ਦਿੰਦੀ ਆ।
ਚੱਲੀਏ ਪੰਥ? ਹੈਂ, ਚੱਲ ਗਏ? ਚਲੋ ਚਲੋ, ਇਹ ਠੀਕ ਆ, ਚਲੋ ਬੈਠੋ ਬੈਠੋ ਸੰਗਤੋਂ ਵਿੱਚ।
ਚਲੋ ਜੀ, ਬੈਠੋ ਜੀ।
ਸੈਰ ਹੋ ਗਈ ਸਾਫ ਗੱਡੀ ਸਾਰੀ? ਬੈਠੋ ਬੈਠੋ।
ਪਰਲੀ ਸਾਈਡ ਤੇ ਰੱਖ ਦਿੰਦੀ ਡੱਬੇ।
ਡੱਬੇ ਉਤਰ ਨਹੀਂ, ਮਗਰ ਡਿੱਗੀ ਜਰਾ ਲੈ ਕੇ। ਲਓ ਜੀ, ਗੱਡੀ ਦੀ ਚਾਬੀ ਰਹਿ ਗਈ ਅੰਦਰ ਤੇ ਸਟਾਰਟ ਕਰਨਾ ਕਰਨੀ।
ਡਿੱਗੀ ਖੋਲਾਂ ਮੈਂ ਵਿੱਚ ਰੱਖਾਂ ਸਾਰਾ ਕੁਛ?
ਹੈਂ, ਕੀ ਰਹਿ ਗਿਆ ਤੇਰਾ ਰੱਖਣਾ ਵਾਲਾ?
ਆ ਮੇਰਾ ਸਮਾਨ ਸਾਰਾ ਰੱਖਣ ਵਾਲਾ ਵਿੱਚ, ਡਿੱਗੀ ਖੋਲ ਦੋ।
ਇਹ ਉਹਦੇ ਇੱਧਰ ਆ। ਲਓ ਜੀ, ਭਾਂਡਾ ਛੰਨਾ ਸਾਰਾ ਗਿਆ ਜੇ ਰੱਖਿਆ।
ਚਲੋ ਜੀ,
ਆ ਜੇ ਸਾਡਾ ਫੁੱਲਾਂ ਵਾਲਾ ਬੈਗ।
ਫਿਰ ਅਸੀਂ ਕੱਪੜੇ ਨਹੀਂ ਬਦਲਨੇ ਹੁੰਦੇ ਜਾ ਕੇ ਵੀਡੀਓ ਦੇ ਵਿੱਚ? ਜੇ ਨਾ ਬਦਲੀਏ ਤਾਂ ਫਿਰ ਸਾਰੇ ਜਣੇ ਕਮੈਂਟ ਕਰਦੇ ਤੇ ਉਹ ਸੂਟ ਵਿੱਚ ਵੀਡੀਓ ਬਣਾਈ ਜਾਂਦੇ ਆ, ਹੈਂ।
ਇਹੋ ਗੱਲ ਆ ਵਾਕਿਆ ਕਿ
ਤੇ ਫਿਰ ਸਾਨੂੰ ਚੇਂਜ ਤੇ ਕਰਨੇ ਪੈਂਦੇ ਆ ਨਾ।
ਬਿਲਕੁਲ। ਬਾਕੀ ਇਹ ਆ ਵੀ ਤੁਹਾਡਾ ਸਾਰਿਆਂ ਦਾ ਪਿਆਰ ਚਾਹੀਦਾ ਵਾ।
ਹਾਂ, ਹੋਰ ਕੀ, ਬਾਕੀ ਮੇਰੇ ਭੈਣ ਭਰਾ ਸਾਰੇ ਸਾਨੂੰ ਬਹੁਤ ਜ਼ਿਆਦਾ ਪਿਆਰ ਦੇਣ ਡਏ ਆ।
ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ
ਤੇ ਹਾਂ, ਤੇ ਮਨਜਿੰਦਰ ਜੀ ਜੀਵਨ ਟੀਵੀ ਨੂੰ ਸਾਰੇ ਜਾਣੇ ਸ਼ੇਅਰ ਕਰੋ, ਕਮੈਂਟ ਕਰੋ,
ਹਾਂਜੀ ਹਾਂਜੀ
ਤੇ ਨਾਲੇ ਵਲੋਗਸ ਨੂੰ
ਲਾਈਕ ਕਰਿਆ ਕਰੋ ਤੇ ਵਲੌਗ ਨੂੰ ਵੀ ਤੇ ਸਬਸਕ੍ਰਾਈਬ ਕਰੋ ਸਾਰੇ ਜਾਣੇ, ਹਨਾ।
ਹਾਂਜੀ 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 ਹਾਂ,
ਤੇ ਬਾਕੀ ਸਾਰੇ ਭੈਣ ਭਰਾ ਜੁੜੇ ਰਹੋ ਸਾਡੇ ਨਾਲ ਤੇ ਹਾਂ, ਬਸ ਇਦਾਂ ਹੀ ਆਪਣਾ ਪਿਆਰ ਦਿੰਦੇ ਰਹੋ ਸਾਨੂੰ।
ਏਦਾਂ ਹੀ ਪਿਆਰ ਦਿੰਦੇ ਰਹੋ।
ਤੁਹਾਡੇ ਪਿਆਰ ਦੀ ਸਾਨੂੰ ਬਹੁਤ ਬਹੁਤ ਜ਼ਿਆਦਾ ਲੋੜ ਵਾ, ਹੈ ਨਾ?
ਬਿਲਕੁਲ ਸਹੀ ਗੱਲ। ਹਾਂਜੀ, ਭੈਣ ਭਰਾਵਾਂ ਨਾਲ ਹੀ ਬੰਦਾ ਵੱਡਾ ਹੁੰਦਾ, ਇਕੱਲਾ ਬੰਦਾ ਤਾਂ ਕਿਤੇ ਵੀ ਕਾਮਯਾਬ ਨਹੀਂ ਹੁੰਦਾ।
ਤੇ ਸਹੀ ਗੱਲ ਆ। ਤੇ ਹਾਂਜੀ ਹਾਂਜੀ, ਹਾਂ, ਚਲੋ ਆਓ ਫਿਰ ਚੱਲੀਏ।
ਤੇ ਚਲੋ ਠੀਕ ਹੈ ਜੀ, ਹੈਂ ਕਰਨੇ ਰਵਾਨਗੀਆਂ ਕਰ ਲੱਗੇ ਗੱਡੀ ਸਟਾਰਟ।
ਹੁਣ ਸਾਡਾ ਪੰਥ ਨੇ ਕਰ ਲਈ ਆ ਤਿਆਰੀ ਤੇ ਰੁਮਾਲੀ ਇਹਨੇ ਨਹੀਂ ਬਣਾਈ ਅੱਜ। ਰੁਮਾਲੀ ਨਹੀਂ ਬਣਾਈ ਪੰਥ?
ਨਹੀਂ।
ਕੌਣ ਨਹੀਂ ਬਣਾਈ?
ਤੈਨੂੰ ਰਲ ਲੈਣਾ ਮੈਂ ਹੁਣ, ਵੇਖੀ, ਮੈਂ ਨਹੀਂ ਜਾਣ ਦੇਣਾ ਤੈਨੂੰ।
ਪੰਥ ਪੰਥ ਕਿੱਥੇ ਚੱਲਿਆ ਵਾ?
ਕਿੱਥੇ ਚੱਲਿਆ ਪੰਥ?
ਕਲੇ।
ਕਲੇ।
ਤੂੰ ਤੇ ਕਹਿਣਾ ਮੈਂ ਸੀਨ ਬਣਾਉਣ ਚੱਲਿਆ ਵਾ।
ਤੂੰ ਜਾਣਾ ਕੋਈ ਨਾ
ਚੱਲ ਤੂੰ ਵਰਿਆ ਹੀ ਚੱਲ।
ਸੀਨ ਬਣਾਉਣ? ਸੀਨ ਬਣਾਉਣ ਜਾਣਾ ਕੋਈ ਨਾ?
ਹਲਾ।
ਜਾਣਾ ਵਾ।
ਮੈਂ ਕਹਿਣ ਡਿਆ ਇਹਨੂੰ ਵਰਿਆ ਲੈ ਜੇ ਤੇ ਸੀਨ ਬਣਾਇਆ ਉੱਥੇ।
ਹਾਂ, ਇਹਦੇ ਸੀਨ ਬਣਾਵਾਂਗੇ ਅੱਜ।
ਉੱਤੇ ਇੱਕ ਤਲੇ।
ਅਸੀਂ ਅੱਜ ਚੱਲੇ ਵੀਡੀਓ ਪਾਉਣ।
ਜੀਵਨ ਤਲੇ।
ਤੁਸੀਂ ਚੱਲੋਗੇ ਸਾਡੇ ਨਾਲ?
ਤੁਸੀਂ ਜਾਣਾ ਵੀਡੀਓ ਬਣਾਉਣ ਚੱਲੇ?
ਜੀਵਨ ਤਲੇ।
ਹਾਂ, ਵੀਡੀਓ ਪਾਉਣ ਚੱਲੇ।
ਘਰ ਨਾਨਕ ਗੁਸ਼ਰਨ ਕੋ ਨਹੀਂ ਜਾਣਾ?
ਨਹੀਂ।